ਇੱਕ ਬਜ਼ੁਰਗ ਮਾਂ ਜਿਹਦਾ ਪੁੱਤ ਇਸ ਦੁਨੀਆ 'ਚ ਨਹੀਂ ਰਿਹਾ ਤੇ ਉਹ ਪੁੱਤ ਜਿਹੜਾ ਰੇਲਵੇ 'ਚ ਨੌਕਰੀ ਕਰਦਾ ਸੀ ਤੇ ਉਸ ਦੇ ਪੁੱਤ ਦੀ ਮੌਤ ਤੋਂ ਬਾਅਦ ਉਸ ਦੀ ਪਤਨੀ ਨੂੰ ਨੌਕਰੀ ਮਿਲ ਗਈ। ਤਰਸ ਦੇ ਆਧਾਰ ਤੇ ਮਿਲੀ ਇਸ ਨੌਕਰੀ ਦੇ ਆਧਾਰ ਤੇ ਉਸ ਦੀ ਨੂੰਹ ਨੇ ਆਪਣੇ ਅਗਲੇ ਆਪਣੇ ਪੁੱਤ ਨੂੰ, ਮਤਲਬ ਉਹਦੇ ਪੋਤੇ ਨੂੰ ਨਾਲ ਲੈ ਕੇ ਸਹੁਰਿਆਂ ਦਾ ਘਰ ਛੱਡਤਾ ਤੇ ਉੱਪਰਲੀ ਅਦਾਲਤ ਜਾਂਦੇ ਜਾਂਦੇ ਮਾਮਲਾ ਪੰਜਾਬ ਹਰਿਆਣਾ ਹਾਈ ਕੋਰਟ ਤੱਕ ਆ ਗਿਆ। ਹੁਣ ਪੰਜਾਬ ਹਰਿਆਣਾ ਹਾਈ ਕੋਰਟ ਕਹਿੰਦਾ ਠੀਕ ਆ ਵੀ ਜੇ ਕਾਨੂੰਨੀ ਨੁਕਤੇ ਤੋਂ ਵੀ ਤੁਸੀਂ ਗੱਲ ਕਰਨੀ ਹੈ, ਤੁਸੀਂ ਕਹਿ ਦੋਗੇ ਠੀਕ ਹੈ ਜੀ ਇਹ ਕੋਈ ਬਣਦਾ ਨਹੀਂ ਗਾ ਦਿੱਤਾ ਜਾਵੇ, ਪਰ ਕਹਿੰਦੇ ਕੋਈ ਸਮਾਜਿਕ ਨੁਕਤਾ ਵੀ ਹੁੰਦਾ, ਕੋਈ ਪਰਿਵਾਰਕ ਜ਼ਿੰਮੇਵਾਰੀ ਦਾ ਨੁਕਤਾ ਵੀ ਹੁੰਦਾ। ਤੇ ਜਿਸ ਮਾਂ ਨੇ ਉਹ ਪੁੱਤ ਜੰਮਿਆ ਉਸ ਨੂੰ ਇਹ ਹੱਕ ਹੀ ਨਹੀਂ ਗਾ ਕਿ ਉਸ ਪੁੱਤ ਦੀ ਕਮਾਈ 'ਚੋਂ ਉਹ ਵੀ ਕੋਈ ਚੋਗਾ ਚੁਗ ਲਵੇ। ਤੇ ਆਖਰ ਅਦਾਲਤ ਨੇ ਸਖਤ ਤਾੜਨ ਦੇ ਰੂਪ ਦੇ ਵਿੱਚ ਇਹ ਕਿਹਾ ਕਿ ਪਤਨੀ ਨੂੰ ਤਰਸ ਦੇ ਆਧਾਰ ਤੇ ਜਿਹੜੀ ਨੌਕਰੀ ਮਿਲੀ ਹੈ ਉਹਦੇ ਵਿੱਚੋਂ ਸੱਸ ਦੀ ਦੇਖ ਰੇਖ ਕਰਨਾ ਉਹਦੀ ਜ਼ਿੰਮੇਵਾਰੀ ਹੈ, ਸੱਸ ਦੀ ਸੇਵਾ ਸੰਭਾਲ ਕਰਨਾ ਉਹਦੀ ਜ਼ਿੰਮੇਵਾਰੀ ਹੈ। ਤੇ ਜੇ ਨਹੀਂ ਵਿੱਚ ਰਹਿਣਾ, ਨਾਲ ਨਹੀਂ ਰਹਿਣਾ, ਪਰਿਵਾਰ ਨਹੀਂ ਚਲਾਉਣਾ, ਤਾਂ ਭਾਈ ਤੈਨੂੰ ਅੱਸੀਆਂ ਚੋਂ ਦਸ ਹਜ਼ਾਰ ਰੁਪਇਆ ਦੇਣਾ ਕੋਈ ਔਖਾ ਨਹੀਂ, ਤੈਨੂੰ ਅੱਸੀਆਂ ਚੋਂ ਦਸ ਹਜ਼ਾਰ ਦੇਣਾ ਪਊਗਾ। ਜੇ ਤੇਰਾ ਸੱਤਰ ਹਜ਼ਾਰ ਨਾਲ ਨਹੀਂ ਗੁਜ਼ਾਰਾ ਹੁੰਦਾ, ਫਿਰ ਤੇਰਾ ਅੱਸੀ ਹਜ਼ਾਰ ਨਾਲ ਵੀ ਗੁਜ਼ਾਰਾ ਨਹੀਂ ਹੋਣਾ।